ਅੱਜ ਜਿਹੜਾ ਸਾਡਾ ਇੱਥੇ ਰੋਸ ਮਾਰਚ ਸੀਗਾ, ਪੁਤਲਾ ਫੂਕਿਆ ਡੀਸੀ ਦਫ਼ਤਰ ਦੇ ਬਾਹਰ, ਇਹ ਸਾਡੇ ਦੋ ਫੋਰਮਾਂ ਵੱਲੋਂ, ਕੇਐਮਐਮ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਆਪਣਾ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਜੋ ਸਾਡੇ ਤੇ ਤੇਰਾਂ ਤਰੀਕ ਨੂੰ ਜਦੋਂ ਦਿੱਲੀ ਨੂੰ ਚੱਲੇ ਸੀ, ਰਸਤੇ ਵਿੱਚ ਜ਼ਬਰ ਕੀਤਾ ਗਿਆ, ਉੱਥੇ ਗੋਲੀਆਂ ਚਲਾਈਆਂ ਗਈਆਂ, ਉੱਥੇ ਸੜਕਾਂ ਦੇ ਵਿੱਚ ਬੈਰੀਕੇਡ ਲਾ ਕੇ ਰੋਕਿਆ ਗਿਆ, ਜਮਹੂਰੀ ਹੱਕਾਂ ਦਾ ਘਾਣ ਕੀਤਾ ਗਿਆ। ਉਹਦੇ ਵਿੱਚ ਜਿਹੜਾ ਉਹ ਕਰਨ ਵਾਲੇ ਸਾਰਾ ਕੁਝ ਮਾਸਟਰ ਪਲਾਨ ਉੱਥੇ ਅਧਿਕਾਰੀ ਪੁਲਿਸ ਦੇ ਸੀ, ਉਹਨਾਂ ਦਾ ਜਿਹੜਾ ਵਾ ਹਰਿਆਣਾ ਸਰਕਾਰ ਸਨਮਾਨ ਕਰ ਰਹੀ ਆ, ਕੇਂਦਰ ਸਰਕਾਰ ਸਨਮਾਨ ਕਰ ਰਹੀ ਆ। ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਜਿਹੜਾ ਵਾ ਇੱਥੇ ਪੂਰੇ ਦੇਸ਼ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਜਿਹੜੇ ਆ ਉਹ ਪੁਤਲੇ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਵਾ, ਕਿਉਂਕਿ ਇਹ ਵੇਖੋ, ਜੇ ਲੋਕਾਂ ਦੇ ਨੂੰ ਹੱਕ ਆ, ਜਮਹੂਰੀ ਹੱਕ ਆ ਵੀ ਉਹ ਆਪਣਾ ਪ੍ਰਦਰਸ਼ਨ ਜਿਹੜਾ ਵਾ ਕਰ ਸਕਦੇ ਆ, ਸ਼ਾਂਤਮਈ ਆਪਣੀ ਗੱਲ ਸਰਕਾਰ ਅਗਾੜੀ ਰੱਖ ਸਕਦੇ ਆ, ਪਰ ਲੋਕਤੰਤਰ ਦਾ ਹੋਕਾ ਦੇਣ ਵਾਲੇ ਇਹ ਲੋਕ, ਜਦੋਂ ਲੋਕ ਆਪਣੀ ਆਵਾਜ਼ ਇਹਨਾਂ ਤੱਕ ਖੜਦੇ ਆ ਤਾਂ ਉਹਨਾਂ ਨੂੰ ਲਾਠੀਆਂ ਗੋਲੀਆਂ ਦੇ ਨਾਲ ਨਵਾਜਿਆ ਜਾਂਦਾ। ਉਹ ਸਾਡਾ ਅੱਜ ਰੋਸ ਪ੍ਰਦਰਸ਼ਨ ਸੀ। ਵਰ੍ਹਦੇ ਮੀਂਹ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਆਏ ਆ। ਉਹਦੇ ਨਾਲ ਅਗਲਾ ਸਾਡਾ ਜਿਹੜਾ ਵਾ ਮੋਦੀ ਸਰਕਾਰ ਜਾਂ ਹਰਿਆਣਾ ਸਰਕਾਰ, ਪੰਜਾਬ ਸਰਕਾਰ ਜਿਹੜਾ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਤੋਂ ਟਾਲਾ ਵੱਟ ਰਹੀ ਆ, ਉਹਨੂੰ ਲੈ ਕੇ ਸਾਡਾ ਪੰਦਰਾਂ ਅਗਸਤ ਨੂੰ ਪੂਰੇ ਦੇਸ਼ ਦੇ ਵਿੱਚ ਇੱਕ ਟਰੈਕਟਰ ਮਾਰਚ ਹੋਊਗਾ। ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜਾ ਵਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਉਹ ਤਰਨਤਾਰਨ ਦੇ ਵਿੱਚ ਵੀ ਮਾਰਚ ਕਰਾਂਗੇ। ਇਸੇ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਉਹ ਟਰੈਕਟਰ ਮਾਰਚ ਜਿਹੜਾ ਉਹਨਾਂ ਮੰਗਾਂ ਨੂੰ ਲੈ ਕੇ ਹੋਊਗਾ। ਜਿੰਨਾ ਚਿਰ ਉਹ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ ਸਾਰੀਆਂ, ਓਨਾ ਚਿਰ ਸਾਡਾ ਧਰਨੇ ਜਿਹੜੇ ਆ ਉਹ ਲਗਾਤਾਰ ਜਾਰੀ ਰਹਿਣਗੇ।
ਮੁਰਦਾਬਾਦ! ਕਿਸਾਨਾਂ ਤੇ ਗੋਲੀ ਚਲਾਉਣ ਅਫਸਰਾਂ ਨੂੰ ਸਨਮਾਨਿਤ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਗੋਲੀ ਚਲਾਉਣ ਵਾਲੇ ਅਫਸਰਾਂ ਨੂੰ ਸਨਮਾਨਿਤ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਅੱਜ ਮੋਦੀ ਸਰਕਾਰ ਦਾ ਪੁਤਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਤਰਨਤਾਰਨ ਵੱਲੋਂ ਤਰਨਤਾਰਨ ਡੀਸੀ ਦਫ਼ਤਰ ਸਾੜਿਆ ਗਿਆ, ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਅਫਸਰਾਂ ਨੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਸੀ, ਉਹਨਾਂ ਨੂੰ ਸਨਮਾਨਿਤ ਕਰ ਦਿੱਤਾ ਗਿਆ ਹੈ। ਕਾਰਵਾਈ ਤੇ ਕੀ ਕਰਨੀ, ਇਸ ਸੰਬੰਧੀ ਸਾਰੇ ਇੰਡੀਆ ਭਰ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ ਜ਼ਿਲ੍ਹਾ ਦਫ਼ਤਰਾਂ ਦੇ। ਮੇਰਾ ਨਾਮ ਸਤਨਾਮ ਸਿੰਘ ਹਰੀਕੇ, ਮੈਂ ਜ਼ਿਲ੍ਹਾ ਮੀਤ ਪ੍ਰਧਾਨ ਹਾਂ ਜੀ ਭਾਰਤੀ ਕਿਸਾਨ ਯੂਨੀਅਨ। ਹਾਂਜੀ, ਬਿਲਕੁਲ ਲਵਾਂਗੇ। ਵੱਡੇ ਲੈਵਲ ਤੇ ਟਰੈਕਟਰਾਂ ਦਾ ਰੋਸ ਰੋਸ ਮਾਰਚ ਕੱਢਾਂਗੇ ਜੀ ਜ਼ਿਲ੍ਹੇ ਭਰ ਦੇ ਵਿੱਚ।
ਹਾਂਜੀ, ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਜ ਜਿਹੜਾ ਸਾਰੇ ਪੰਜਾਬ ਤੇ ਦੇਸ਼ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ, ਇਹਦਾ ਜਿਹੜਾ ਮੁੱਖ ਕਾਰਨ ਆ ਵੀ ਜਦੋਂ ਸਾਡੇ ਤੇ ਉੱਥੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲਾਠੀ ਚਾਰਜ ਹੋਇਆ ਵਾ, ਉਹਦੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਵੱਡੇ ਅਹੁਦੇਦਾਰ ਸੀ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ, ਜਿਹਦੇ ਰੋਸ ਵਜੋਂ ਅੱਜ ਦੋਵਾਂ ਫੋਰਮਾਂ ਵੱਲੋਂ ਜਿਹੜੀ ਕਾਲ ਦਿੱਤੀ ਗਈ ਆ, ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਤੇ ਤਹਿਸੀਲ ਹੈੱਡਕੁਆਟਰਾਂ ਤੇ ਜਿਹੜੇ ਆ ਉਹ ਪੁਤਲੇ ਫੂਕ ਕੇ ਤੇ ਆਪਣਾ ਰੋਸ ਦਰਜ ਕਰਾ ਰਹੇ ਆ। ਵੀ ਵੇਖੋ, ਇਸੇ ਤਰ੍ਹਾਂ ਅੰਗਰੇਜ਼ ਕਰਦੇ ਹੁੰਦੇ ਸੀ ਵੀ ਜਿਹੜੇ ਉਹਨਾਂ ਦੇ ਪਿੱਠੂ ਸੀ, ਜਿਹੜੇ ਸਾਡੇ ਗਦਰੀ ਬਾਬਿਆਂ ਨੂੰ ਜਾਂ ਸ਼ਹੀਦ ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗਿਆਂ ਨੂੰ ਜਿਨ੍ਹਾਂ ਫੜਾਇਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉਸੇ ਚੀਜ਼ ਨੂੰ ਦੋਹਰ ਪਾਉਣ ਵਾਸਤੇ ਇਹ ਜਿਹੜੀ ਮੋਦੀ ਸਰਕਾਰ ਉਹ ਆਈ ਆ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਸ ਚੀਜ਼ ਦੀ ਨਿਖੇਧੀ ਕਰਦੇ ਆ ਤੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਵਾ ਇਹ ਜਮਹੂਰੀ ਹੱਕਾਂ ਦਾ ਘਾਣ ਆ। ਧੰਨਵਾਦ ਜੀ, ਵਾਹਿ।